ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਅੱਜ ਇੱਕੀ ਤਰੀਕ ਅੱਠਵਾਂ ਮਹੀਨਾ ਦੋ ਹਜ਼ਾਰ ਪੱਚੀ ਨੂੰ ਇੱਕ ਘਰੇਲੂ ਮੱਝ ਦੀ ਵੀਡੀਓ ਬਣਾ ਰਹੇ ਹਾਂ। ਬਾਈ ਦਾ ਕੋਈ ਵਪਾਰ ਦਾ ਕੰਮ ਨਹੀਂ, ਬਾਈ ਦੇ ਕੋਲੇ ਲਗਭਗ ਐ ਮੰਨ ਕੇ ਵੀ ਚਾਰ ਪੰਜ ਇੱਕ ਜਰਸੀ ਬਣਾ ਰੱਖਿਆ। ਬਾਈ ਕਹਿੰਦਾ ਮੱਝ ਇੱਕੋ ਹੀ ਸੀਗੀ, ਗਾਂ ਇੱਕ ਦੀ ਹੋਰ ਲੈਣੀ ਆ ਤੇ ਜਿਹੜੀ ਮੱਝ ਆ ਬਾਈ ਕਹਿੰਦਾ ਸੇਲ ਕਰ ਦਿਆਂਗੇ। ਠੀਕ ਆ, ਘਰੇਲੂ ਮੱਝ ਆ ਬਾਈ ਦੇ, ਕੋਈ ਵਪਾਰ ਦਾ ਕੰਮ ਨਹੀਂ। ਬਾਕੀ ਜੋ ਜਾਣਕਾਰੀ ਹੋਊਗੀ ਤੁਹਾਨੂੰ ਸਾਰੀ ਵੀਡੀਓ 'ਚ ਦੱਸ ਦਾਂਗੇ। ਬਾਕੀ ਜਿਹੜਾ ਭਰਾ ਖਰੀਦੂਗਾ ਤਸੱਲੀ ਫਿਰ ਵੀ ਕਿਸੇ ਢੰਗ ਤੋਂ ਕਰ ਸਕਦਾ ਹੈਗਾ, ਤੇ ਉਹ ਤਰ੍ਹਾਂ ਤੁਹਾਨੂੰ ਦਿਖਾ ਦਾਂਗੇ। ਤੇ ਬਾਕੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕਰਦਾ ਬਾਈ ਨਾਲ ਗੱਲਬਾਤ, ਤੇ ਕਿਸੇ ਵੀ ਭਰਾ ਨੇ ਜਦੋਂ ਵੀ ਵੀਡੀਓ ਬਣਾਉਣੀ ਤਾਂ ਆਪਣਾ ਨੰਬਰ ਨੋਟ ਕਰ ਲਿਓ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਵੀਰੇ ਆਪਣਾ ਨਾਮ ਕੀ ਹੈਗਾ?
ਨਾਮ ਬਲਜਿੰਦਰ ਸਿੰਘ ਜੀ, ਪਿੰਡ ਸੰਧੂ ਕਲਾਂ।
ਪਿੰਡ ਸੰਧੂ ਕਲਾਂ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ।
ਹਾਂਜੀ।
ਠੀਕ ਹੈ, ਤੇ ਮੋਬਾਈਲ ਨੰਬਰ ਆਪਣਾ ਕਿੰਨਾ ਹੈ?
ਮੋਬਾਈਲ ਨੰਬਰ ਚੁਰਾਸੀ ਦੋ ਸੌ ਅਠੱਤਰ ਤੇਤੀ ਪੰਜ ਸੌ ਦੋ।
ਹੂੰ ਠੀਕ ਆ। ਤੇ ਵੀਰੇ ਆਪਣੀ ਇਹ ਝੋਟੀ ਘਰ ਦੀ ਹੈ ਮਤਲਬ ਕਿ ਲੈਤੀ ਹੈ ਕਿਵੇਂ?
ਨਾ, ਘਰ ਦੇ ਆ, ਆਪਣੇ ਸਾਰੇ ਪਸ਼ੂ ਘਰ ਦੇ ਨੇ।
ਜੰਮੀ ਪਲੀ ਆਪਣੇ ਘਰ ਦੀ ਛੋਟੀ ਕੱਟੀ ਸ਼ੁਰੂ ਤੋਂ ਆਪਣੀ ਹੀ ਆ।
ਹਾਂ ਹਾਂ, ਪਹਿਲੇ ਸੂਆ ਕੱਟੀ ਖੜੀ ਇਹਦੀ ਸਾਲ ਦੀ, ਦੂਜੇ ਸੂਏ ਸੂਣਾ ਇਹਨੇ।
ਪਿਛਲੇ ਸਾਲ ਦੀ ਇਹ ਕੱਟੀ ਹੈਗੀ, ਹੁਣ ਇਹਨੇ ਦੂਜੇ ਸੂਏ ਸੂਣਾ ਹੁਣ ਇਹਨੇ, ਤੇ ਹਜੇ ਹਫਤਾ ਸੂਣ ਦਾ ਬਾਕੀ ਹੈਗਾ।
ਹਾਂ, ਹਫਤਾ ਹਫਤਾ ਰਹਿੰਦਾ ਹਜੇ। ਹਾਂ,
ਤੇ ਦੁੱਧ ਦੀ ਗੱਲ ਕਰੀਏ, ਪਹਿਲੇ ਸੂਏ ਕਿੰਨਾ ਦੁੱਧ ਪਾਇਆ ਨੇ?
ਪਹਿਲੇ ਸੂਏ ਨੇ ਤੇਰਾਂ ਲੀਟਰ ਦੁੱਧ ਕੱਢਿਆ ਹੈਗਾ ਆਪਣੇ ਕੋਲੇ।
ਤੇਰਾਂ ਲੀਟਰ। ਬਾਕੀ ਯਾਰ ਮੱਝ ਤੇਰੀ ਸਾਹ ਸਾਲ ਬਹੁਤ ਚੰਗੀ ਹੈ ਨਾ।
ਹਾਂ
ਮੱਝ ਦਾ ਪੁੱਠਾ ਦੇਖੋ ਮਿੱਤਰੋ, ਸਟਰਕਚਰ ਬਹੁਤ ਚੰਗਾ ਹੈਗਾ ਮੱਝ ਦਾ, ਢਾਂਚਾ ਆ ਗਈ ਜੈਡ ਬਲੈਕ, ਤੇ ਥਣਾ ਜਿਹੜਾ ਬਾਕੀ ਸਾਈਜ਼ ਤੇ ਗੈਪ ਇਹ ਬਹੁਤ ਜ਼ਿਆਦਾ ਸੋਹਣਾ ਹੈਗਾ ਨਾ। ਤੇ ਆਹ ਸਿੰਗ ਨੇ ਕਿ ਮਤਲਬ ਉਹ ਕਰ ਲਿਆ ਸੀਗਾ ਕੁਛ,
ਹਾਂ, ਸਿੰਘ ਇੱਥੇ ਬੰਨੀ ਹੁੰਦੀ ਸੀ, ਟਿਊਬਾਂ 'ਚ ਫਸਾ ਲਿਆ ਸੀ ਪਹਿਲਾਂ ਛੋਟੀ ਹੁੰਦੀ ਨੇ।
ਛੋਟੀ ਹੁੰਦੀ ਨਹੀਂ।
ਹਾਂ ਉਹਦੇ ਹਾਂ ਹਾਂ ਤੋਰ ਕੇ ਦਿਖਾ ਦਿੰਦੇ ਹਾਂ।
ਠੀਕ ਆ, ਤੇ ਤੋਰ ਦੀ ਮਾੜਾ ਜਿਹਾ ਆਪਾਂ। ਤੇ ਹੁਣ ਹਫਤਾ ਸੂਣ ਦਾ ਬਾਕੀ ਵਿਆ, ਤੇ ਹੁਣ ਪਤਾ ਸੀਮਨ ਸੁਮਨ ਕਿਹੜਾ ਲਾ ਤੁਹਾਡਾ ਇਹ?
ਸੀਮਨ ਆਪਣਾ ਏ ਬੀ ਐਸ ਦਾ ਮਹਾਰਾਜਾ ਬੋਲਾ ਕੋਈ ਉਹਦਾ ਲੱਗਿਆ ਵਾ।
ਇਹ ਵੀ ਇਸ ਦਾ।
ਹਾਂ,
ਠੀਕ ਆ ਠੀਕ ਆ, ਹਫਤਾ ਕ ਬਾਕੀ। ਪਹਿਲੇ ਸੇ ਬਾਈ ਕਹਿੰਦਾ ਤੇਰਾਂ ਕਿਲੋ ਦੁੱਧ ਪਾਏਗਾ। ਬਾਕੀ ਐਡੀ ਝੋਟੀ ਨੂੰ ਤੇਰਾਂ ਕਿਲੋ ਕੋਈ ਬਾਹਲਾ ਮਿਹਨਤ ਨਹੀਂ ਰੱਖਦਾ।
ਦੁੱਧ ਦੂਜੇ ਸੂਏ ਮੰਨ ਲਓ ਵੀ ਆਪਾਂ ਪੰਦਰਾਂ ਚੌਦਾਂ ਪੰਦਰਾਂ ਲੀਟਰ ਦਾ ਦੇ ਸਕਦੀ ਆ।
ਹੂੰ ਚੌਦਾਂ ਪੰਦਰਾਂ ਦਾ ਨੂੰ ਐਡੀ ਮੱਝ ਨੂੰ ਕੋਈ ਬਾਹਲਾ ਨਹੀਂਗਾ। ਬਾਕੀ ਅਡਰ ਦੀ ਕੁਆਲਿਟੀ ਚੈੱਕ ਕਰ ਲਓ, ਢਿੱਲਾ ਢੁੱਲਾ ਬਹੁਤ ਜ਼ਿਆਦਾ ਪੰਗਾ ਨੇ ਨਾ, ਤੇ ਵਜਨ ਬਾਕੀ ਮੱਝ ਦਾ ਬਹੁਤ ਜ਼ਿਆਦਾ ਪਿਆਗਾ। ਤੇ ਤੁਸੀਂ ਕੋਲੇ ਆ ਕੇ ਦੇਖੋ ਨਾ ਮੱਝ ਨੂੰ, ਉੱਨੀ ਦੀ ਤੁਹਾਨੂੰ ਇੱਕੀ ਨਜ਼ਰ ਆਊਗਾ। ਮੱਝ ਦਾ ਢਾਂਚਾ, ਕੱਦ ਕਾਠ, ਬਿਊਟੀ ਬਾ ਕਮਾਲ ਆ ਗਈ ਬਾਈ। ਐਨ ਲੰਬੀ ਲੋਟਰ ਤੋਂ ਵਿਹੜੇ ਕਿ ਲੈ ਚਲੀ ਉਹਦੇ ਲਵੇ, ਬਸ ਐ ਐ ਮੰਨ ਕੇ ਚਲੋ ਉਰਲਾ ਸਿੰਗ ਆ ਯਾਰ।
ਇੱਧਰ ਦੀ
ਮੱਝ ਤੁਸੀਂ ਦੇਖੋ ਕਿੰਨਾ ਖੂਬਸੂਰਤ ਹੈਗਾ, ਸ਼ਕੀਨ ਆ ਪੂਰੇ ਰਿੰਗ ਸਿੰਗ ਦੀ ਮਾਲਕਣ ਸੀ। ਬਸ ਥੋੜਾ ਜਿਹਾ ਬਾਈ ਕਹਿੰਦਾ ਤੜਾਉਣ ਕਰਕੇ ਖਰਾਬ ਕਰ ਲਿਆ। ਕੱਦ ਕਾਠ ਪੂਰਾ ਫੁੱਲ ਹੈ, ਥਾਣ ਤੁਹਾਨੂੰ ਬਹੁਤ ਸੋਹਣੇ ਲੱਗੇ ਪਏ। ਠੀਕ ਆ ਬਾਈ, ਮੋੜ ਲਿਆ। ਇੱਥੇ ਰੁਕ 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 ਰੁਕ, ਇਹ ਇੱਥੋਂ ਬੈਕ ਸਾਈਡ ਤੋਂ ਦੇਖੋ ਜੀ, ਗੈਪ ਬਹੁਤ ਜ਼ਿਆਦਾ ਸੋਹਣਾ ਹੈਗਾ। ਤੇ ਇੱਧਰ ਤੁਹਾਨੂੰ ਬਹਿਣੇ ਸਾਈਡ ਤੋਂ ਵੀ ਥਣਾਂ ਦੀ ਜਿਹੜੀ ਬਣਤਰ ਉਹ ਦਿਖਾ ਦੇਣਾ। ਠੀਕ ਹੈ, ਇੱਥੇ ਖੜੀ ਰਹੇ ਕੋਈ ਨਹੀਂ। ਇੱਥੋਂ ਜਿਹੜਾ ਸਾਰਾ ਢਾਂਚਾ ਮੱਝ ਤੁਸੀਂ ਦੇਖ ਸਕਦੇ ਹੋ ਬਿਊਟੀ। ਠੀਕ ਆ ਬਾਈ, ਮੋੜ ਲਾ ਲੈ। ਇੱਥੋਂ ਤੁਹਾਨੂੰ ਦੁਬਾਰਾ ਦਿਖਾ, ਥੋੜਾ ਜਿਹਾ ਘਰੇਲੂ ਪਸ਼ੂ ਕਰਕੇ ਥੋੜਾ ਜਿਹਾ ਜਦੋਂ ਓਪਰਾ ਮੰਨ ਜਾਂਦਾ, ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ।
ਇੱਕ ਅਸੀਂ ਇੱਧਰ ਲਿਆਂਦੀ।
ਤੇ ਚੰਗੀ ਆ ਮੱਝ ਯਾਰ, ਜੇ ਬੱਚੇ ਬੁੱਚੇ ਮੰਨ ਲਾ ਕਿਸੇ ਭਰਾ ਨੇ ਚੰਗੇ ਲੈਣੇ ਆਉਣ ਵਾਲੇ ਟਾਈਮ 'ਚ ਤਾਂ ਬਹੁਤ ਚੰਗੇ ਬੱਚਾ ਪਾਏ ਮੱਝ ਤੋਂ ਲੈ ਸਕਦੇ ਹੈਗੇ। ਤੇ ਵੀਰੇ ਫਿਰ ਇਹਦਾ ਮੁੱਲ ਆਪਾਂ ਕਿੰਨਾ ਕਰਨਾਗਾ?
ਮੁੱਲ ਵੀਰੇ ਫੋਨ ਉਹ ਉੱਥੇ ਕਰ ਲਾਂਗੇ ਮੋਬਾਈਲ ਤੇ, ਜਦੋਂ ਮੌਕੇ ਤੇ ਕਰ ਲਾਂਗੇ।
ਮੌਕੇ ਤੇ ਕਰਾਂਗੇ। ਠੀਕ ਆ ਵੀ ਕਹਿੰਦਾ ਮੁੱਲ ਹੋਊ ਜਾਇਜ਼ ਜੀ ਮੱਝ ਦੇ ਹਿਸਾਬ ਨਾਲ।
ਹਾਂ ਹਾਂ, ਕੋਈ ਨਹੀਂ, ਆਪਾਂ ਦੇਣ ਵਾਲੀ ਬਸ ਉਹੀ ਗੱਲ ਦੇਣ ਵਾਲੀ ਕਰਨੀ ਹੈ, ਵੱਧ ਨਹੀਂ ਮੰਗਣੀ।
ਲੈਣ ਦੇਣ ਵਾਲਾ ਬਾਹਲਾ ਐ ਨਹੀਂ ਵੀ ਜਦੋਂ ਵੇਚਣ ਨੂੰ ਫਿਰ ਬਾਹਲਾ ਉੱਚਾ ਮੁੱਲ ਕਰਦਾ ਫਾਇਦਾ ਵੀ ਨਾ ਨਾ ਇਹ ਚੀਜ਼ ਵੇਚਣੀ ਹੈਗੀ।
ਹਾਂ,
ਬਾਕੀ ਚਵਾਈ ਚ ਪੋਲੀ ਵੀਰੇ,
ਚਵਾਈ ਦਾ ਪੂਰੀ ਇੱਕ ਨੰਬਰ ਆ ਜਮਾ।
ਜਿਹਦਾ ਮੰਨ ਲਾ ਇਹ ਗੱਭਣ ਹੋ ਗਈ ਸੀ ਨਾ, ਇਹ ਸੂਣ ਤੋਂ ਕਿੰਨਾ ਟਾਈਮ ਪਹਿਲਾਂ ਛੱਡਣੀ ਪੈਂਦੀ ਆਪਾਂ ਨੂੰ ਇਹ?
ਸੂਣ ਤੋਂ ਇਹ ਤਿੰਨ ਮਹੀਨੇ ਪਹਿਲਾਂ ਛੱਡੀ ਇਸ ਤਾਂ।
ਨਹੀਂ, ਸੱਤ ਵਜੇ ਦੁੱਧ ਪਿਆਤਾ ਸੀ ਇਹਨੇ।
ਹਾਂ,
ਠੀਕ ਹੈ, ਠੀਕ ਹੈ।
ਉਦੋਂ ਵੀ ਜਾਣੀ ਜਦੋਂ ਛੱਡੀ ਆ ਉਦੋਂ ਦੁ- ਦੁੱਧ ਦੇ ਸੱਤ ਅੱਠ ਲੀਟਰ ਹੈਗਾ ਸੀਗਾ।
ਬਾਕੀ ਮਾੜਾ ਉਦੋਂ ਵੀ
ਅਸੀਂ ਟੀਕੇ ਲਵਾ ਕੇ ਮੰਨ ਲਾ ਸੁਕਾਈ ਆ ਸੀਗਾ ਵੀ ਉਹ।
ਹੂੰ ਮੱਝ ਬਹੁਤ ਭਾਰੀ ਆ ਖਰ, ਚੰਗੀ ਹੈਗੀ। ਬਾਕੀ ਵੀਰ ਕਹਿੰਦਾ ਮੁੱਲ ਇਹਦਾ ਫੋਨ ਤੇ ਕਰ ਦਾਂਗੇ। ਘਰੇਲੂ ਮੱਝ ਆ ਵੀਰ ਦੀ, ਜਿਹੜੇ ਭਰਾ ਨੂੰ ਪਸੰਦ ਹੋ ਬਾਈ ਨਾਲ ਸੰਪਰਕ ਕਰ ਲਿਓ। ਧੰਨਵਾਦ ਜੀ।